ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Bajwa & Sandhu Vlogs। ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ TRV ਯਾਨੀ ਕਿ ਕੈਨੇਡਾ ਦੇ ਉਸ ਵੀਜ਼ੇ ਬਾਰੇ ਡਿਸਕਸ਼ਨ ਕਰਨਾ ਹੈ ਜਿਸ ਦੀ ਚਰਚਾ ਬਹੁਤ ਆਮ ਹੈ ਤੇ ਬਹੁਤ ਜ਼ਿਆਦਾ ਡਿਸਕਸ ਕੀਤਾ ਜਾਣ ਵਾਲਾ ਟੌਪਿਕ ਹੈ। ਭਾਵੇਂ ਤੁਸੀਂ ਕੈਨੇਡਾ ਦੇ ਵਿੱਚ PR apply ਕੀਤੀ ਹੈ ਜਾਂ ਫਿਰ ਤੁਹਾਡੇ ਰਿਜ਼ਲਟ ਦਾ ਤੁਸੀਂ ਵੇਟ ਕਰ ਰਹੇ ਹੋ ਆਪਣੀ ਭਾਵੇਂ PR ਦਾ, ਜਾਂ ਫਿਰ ਤੁਹਾਡਾ ਕੋਈ ਵੀ ਸਟੇਟਸ ਹੈ, ਤੁਹਾਨੂੰ ਡਰ ਹੈ ਕਿ ਤੁਹਾਡਾ ਸਟੇਟਸ ਜਿਹੜਾ ਹੈ ਉਹ ਕਿਤੇ ਖਤਮ ਨਾ ਹੋ ਜਾਵੇ, ਤੁਹਾਡਾ ਜਿਹੜਾ ਲੀਗਲ ਸਟੇਟਸ ਹੈ ਕਿਤੇ ਤੁਸੀਂ ਉਹਨੂੰ ਨਾ ਖੋ ਦਿਓ। ਇਸ ਕਰਕੇ ਤੁਸੀਂ TRV ਵਾਲੇ ਪਾਸੇ ਨੂੰ ਜਾਂਦੇ ਹੋ ਤਾਂ TRV ਜਣੇ ਖਣਾ ਸਲਾਹ ਦੇਣ ਵਾਸਤੇ ਬੈਠਾ ਹੋਇਆ ਹੈ ਕਿ ਭਈ TRV apply ਕਰ ਲਓ। ਪਰ ਆਖਿਰ ਕੀ TRV ਸਹੀ ਆਪਸ਼ਨ ਹੈ ਤੇ TRV ਕਿਹਦੇ ਵਾਸਤੇ ਸਹੀ ਆਪਸ਼ਨ ਹੈ, ਕਿਸ ਨੂੰ ਅਪਲਾਈ ਕਰਨੀ ਚਾਹੀਦੀ ਹੈ, ਕਿਸ ਨੂੰ ਅਪਲਾਈ ਨਹੀਂ ਕਰਨੀ ਚਾਹੀਦੀ, ਹੋਰ ਆਪਸ਼ਨ ਵਾਲੇ ਪਾਸੇ ਨੂੰ ਜਾਣਾ ਚਾਹੀਦਾ ਹੈ, ਉਹ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਕਿਉਂਕਿ ਇਹ ਤੁਹਾਡਾ ਆਪਣਾ ਉਹ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਕੈਨੇਡਾ ਦੇ ਵਿੱਚ ਜਦੋਂ ਕੋਈ ਵੀ ਤੁਹਾਡਾ ਲੀਗਲ ਸਟੇਟਸ ਖਤਮ ਹੋਣ ਕੰਢੇ ਹੁੰਦਾ ਹੈ ਤਾਂ ਤੁਹਾਨੂੰ ਅਗਲੇ ਸਟੇਟਸ ਦੀ ਟੈਨਸ਼ਨ ਪੈ ਜਾਂਦੀ ਹੈ। ਖਾਸ ਕਰਕੇ ਉਦੋਂ ਜਦੋਂ ਤੁਸੀਂ ਸਟੱਡੀ ਤੋਂ ਬਾਅਦ PGWP ਤੇ ਹੁੰਦੇ ਹੋ, ਤੁਹਾਡਾ PGWP ਐਨ ਜਮਾ ਕੰਢੇ ਤੇ ਹੁੰਦਾ ਹੈ ਖਤਮ ਹੋਣ ਦੇ, ਤੁਹਾਡੀ PR ਦੀ ਫਾਈਲ ਲੱਗੀ ਹੁੰਦੀ ਹੈ, ਤੁਹਾਡਾ CRS score ਜਿਹੜਾ ਹੈ ਉਸ ਨੂੰ ਧਿਆਨ ਵਿੱਚ ਰੱਖ ਕੇ ਤੁਹਾਨੂੰ ਕੋਈ ਨਵਾਂ ਡਿਸੀਜਨ ਲੈਣਾ ਹੁੰਦਾ ਹੈ। ਪਰ ਅਜਿਹੇ ਦੇ ਵਿੱਚ TRV ਦਾ ਕਹਿ ਸਕਦੇ ਕਈਆਂ ਨੂੰ ਭੁਲੇਖਾ ਹੈ ਜਾਂ ਫਿਰ ਕਈਆਂ ਨੂੰ ਇਸ ਚੀਜ਼ ਨੂੰ ਲੈ ਕੇ ਬਹੁਤ ਕਨਫਿਊਜ਼ਨ ਹੁੰਦੀ ਹੈ ਕਿ ਭਈ ਅਸੀਂ TRV apply ਕਰਕੇ ਅਸੀਂ ਕੈਨੇਡੀਅਨ PR ਜਿਹੜੀ ਹੈ ਉਹ ਲੈ ਸਕਦੇ ਹਾਂ, ਆਪਣਾ ਸਟੇਟਸ ਜਿਹੜਾ ਉਹਨੂੰ ਕਾਇਮ ਰੱਖ ਸਕਦੇ ਹਾਂ, ਤਾਂ ਅਸੀਂ PR ਜਿਹੜੀ ਹੈ ਜਦੋਂ ਤੱਕ ਨਹੀਂ ਹੁੰਦੇ ਉਦੋਂ ਤੱਕ ਅਸੀਂ ਇਸ ਤਰੀਕੇ ਦੇ ਨਾਲ ਜਾਂ ਤਾਂ ਬਾਅਦ ਚ ਐਕਸਟੈਂਸ਼ਨ ਲੈ ਲਾਂਗੇ, ਨਹੀਂ ਤਾਂ ਆਪਣਾ ਕਿਸੇ ਹੋਰ ਸਟੇਟਸ ਦੇ ਵਿੱਚ ਚੇਂਜ ਕਰਾ ਲਾਂਗੇ। ਪਰ ਫਿਲਹਾਲ ਦੀ ਘੜੀ ਆਪਾਂ TRV apply ਕਰਕੇ ਆਪਣਾ ਸਟੇਟਸ ਜਿਹੜਾ ਉਹਨੂੰ ਜੈਨੂਇਨ ਤੇ ਕਹਿ ਸਕਦੇ ਲੀਗਲ ਰੱਖੀਏ। ਪਰ ਹੁਣ ਇੱਥੇ ਅੱਜ ਆਪਾਂ ਤਿੰਨ ਐਪਲੀਕੈਂਟ ਦਾ ਜ਼ਿਕਰ ਕਰਾਂਗੇ। ਇੱਕ ਐਗਜ਼ਾਮਪਲ ਦੇ ਕੇ ਮੈਂ ਤੁਹਾਨੂੰ ਇਹ ਪੂਰਾ ਟੌਪਿਕ ਜਿਹੜਾ ਉਹ ਸਮਝਾਉਣ ਦੀ ਕੋਸ਼ਿਸ਼ ਕਰਦਾ। ਜਿਵੇਂ ਕਿ ਮੰਨ ਲਿਆ ਤਿੰਨ ਐਪਲੀਕੈਂਟ ਨੇ A, B, C, ਇਹ ਤਿੰਨਾਂ ਕੋਲ TRV ਨੂੰ ਲੈ ਕੇ ਕੀ ਆਪਸ਼ਨ ਹੋ ਸਕਦੇ ਜਾਂ ਨਹੀਂ ਹੋ ਸਕਦੇ, ਇਹਨਾਂ ਤਿੰਨਾਂ ਦੀ ਅਲੱਗ-ਅਲੱਗ ਪ੍ਰੋਫਾਈਲ ਹੈ। ਜਿਹੜਾ A applicant ਹੈ ਉਸਨੇ ਕੈਨੇਡਾ ਦੇ ਵਿੱਚ ਆ ਕੇ ਸਟੱਡੀ ਕੀਤੀ, ਉਸ ਤੋਂ ਬਾਅਦ ਵਰਕ ਪਰਮਿਟ ਲਿਆ ਯਾਨੀ ਕਿ PGWP ਲਿਆ, ਜਾਂ ਫਿਰ ਉਹਨੇ ਪ੍ਰਾਈਵੇਟ ਇੰਸਟੀਚਿਊਟ ਤੋਂ ਆਪਣੀ ਸਟੱਡੀ ਪੂਰੀ ਕੀਤੀ ਤੇ ਉਸ ਤੋਂ ਬਾਅਦ LMIA ਯਾਨੀ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਦੇ ਥਰੂ ਵਰਕ ਪਰਮਿਟ ਲੈ ਲਿਆ।
ਹੁਣ ਇਹਨਾਂ ਨੇ ਪੀਆਰ ਆਪਣੀ ਅਪਲਾਈ ਕਰ ਦਿੱਤੀ, ਪਰ ਇਹਨਾਂ ਦਾ ਜਿਹੜਾ ਫਿਲਹਾਲ ਵਰਕ ਪਰਮਿਟ ਹੈ, ਭਾਵੇਂ ਉਹ ਓਪਨ ਜਾਂ ਕਲੋਜ਼, ਉਹ ਐਨ ਜਮਾ ਖਤਮ ਹੋਣ ਦੇ ਕੰਢੇ ਹੈ। ਸੇਮ ਇਹ ਚੀਜ਼ ਉਹਨਾਂ ਤੇ ਵੀ ਲਾਗੂ ਹੁੰਦੀ ਜਿਹੜੇ ਵਰਕ ਪਰਮਿਟ ਤੇ ਕੈਨੇਡਾ ਗਏ ਨੇ। ਉਹਨਾਂ ਦਾ ਵੀ ਜੇਕਰ ਇਸ ਸੀਆਰਐਸ ਸਕੋਰ ਯਾਨੀ ਕਿ 480 ਜਾਂ 475 ਤੋਂ 20 ਜ਼ਿਆਦਾ ਜਾਂ 20 ਘੱਟ, ਯਾਨੀ ਕਿ 460 ਤੋਂ ਲੈ ਕੇ ਤੇ 490 ਦੇ ਵਿਚਕਾਰ ਜੇਕਰ ਜਾਂ 500 ਦੇ ਵਿਚਕਾਰ ਜੇਕਰ ਉਹ ਹੈਗੇ ਨੇ, ਤਾਂ ਉਹ ਆਪਣੇ ਟੀਆਰਵੀ ਵਾਲੇ ਆਪਸ਼ਨ ਵਾਲੇ ਪਾਸੇ ਨੂੰ ਜਾ ਸਕਦੇ ਨੇ, ਕਿਉਂਕਿ ਇਹਦੇ ਵਿੱਚ ਉਹਨਾਂ ਦੀ ਪੀਆਰ ਹੋਣ ਦੇ ਚਾਂਸਸ ਜਿਹੜੇ ਆ ਉਹ ਲਗਭਗ ਪੂਰੇ ਪੂਰੇ ਹੈਗੇ ਆ। ਆਉਣ ਵਾਲੇ ਟਾਈਮ ਦੇ ਵਿੱਚ 6 ਮਹੀਨੇ ਦੇ ਵਿੱਚ, ਯਾਨੀ 2025 ਦੇ ਵਿੱਚ ਮੇਬੀ ਹੋ ਸਕਦਾ ਹੈ ਕਿ ਉਹ ਪੀਆਰ ਹੋ ਜਾਣ, ਕਿਉਂਕਿ ਸੀਆਰਐਸ ਸਕੋਰ ਇੱਥੋਂ ਤੱਕ ਹੇਠਾਂ ਜਾ ਸਕਦਾ ਹੈਗਾ। ਹੁਣ ਬੀ ਐਪਲੀਕੈਂਟ ਜਿਹਨੇ ਕੈਨੇਡਾ ਦੇ ਵਿੱਚ ਸਟੱਡੀ ਕੀਤੀ, ਉਸ ਤੋਂ ਬਾਅਦ ਜਾਂ ਤਾਂ ਉਹਨੂੰ ਪੀਜੀਡਬਲਯੂਪੀ ਮਿਲ ਗਿਆ ਜਾਂ ਕਲੋਜ਼ ਵਰਕ ਪਰਮਿਟ ਐਲਐਮਆਈਏ ਮਿਲ ਗਿਆ, ਐਲਐਮਆਈਏ ਲੈ ਲਿਆ ਉਹਨੇ। ਹੁਣ ਉਹਨਾਂ ਨੇ ਪੀਆਰ ਅਪਲਾਈ ਕੀਤੀ, ਪਰ ਉਹਦਾ ਸੀਆਰਐਸ ਸਕੋਰ ਨਹੀਂ ਬਣ ਰਿਹਾ, ਭਾਵੇਂ ਕਿ ਉਹ ਪਲੱਸ 2 ਤੋਂ ਬਾਅਦ ਗਿਆ ਹੋਵੇ ਜਾਂ ਕੋਈ ਵੀ ਸਰਕਮਸਟੈਂਸਸ ਹੋਵੇ ਇਦਾਂ ਦਾ। ਉਹਦਾ ਜਿਹੜਾ ਸੀਆਰਐਸ ਸਕੋਰ ਹੈ 430 ਤੋਂ 450 ਦੇ ਵਿਚਕਾਰ ਹੈ। ਉਹਦੀ ਜਾਨ ਸੂਲੀ ਤੇ ਅਟਕੀ ਹੋਈ ਹੈ ਕਿ ਭਈ ਹੁਣ ਮੈਂ ਟੀਆਰਵੀ ਲਵਾਂ ਜਾਂ ਮੈਂ ਆਪਣਾ ਕੋਈ ਹੋਰ ਸਟੇਟਸ ਦੇਖਾਂ ਜਾਂ ਆਪਣਾ ਕੋਈ ਹੋਰ ਆਪਸ਼ਨ ਦੇਖਾਂ। ਹੁਣ ਇਹਦੇ ਵਾਸਤੇ ਇੱਕ ਸਲਾਹ ਹੈ। ਦੇਖੋ, ਜੇ ਤੇ ਕੈਟਾਗਰੀ ਬੇਸਡ ਡਰਾਅ ਦੇ ਵਿੱਚ ਫਾਲ ਕਰਦੇ ਨੇ, ਜਿਵੇਂ ਕਿ ਫ੍ਰੈਂਚ ਵਗੈਰਾ ਜਾਂ ਹੈਲਥ ਵਗੈਰਾ, ਤਾਂ ਇਹਨਾਂ ਦੀ ਪੀਆਰ ਜਿਹੜੀ ਹੈ ਉਹ 430 ਤੋਂ 450 ਦੇ ਵਿਚਕਾਰ ਵੀ ਹੋ ਸਕਦੀ ਹੈ, 430 ਤੋਂ ਥੱਲੇ ਵੀ ਹੋ ਸਕਦੀ ਹੈ, ਕਿਉਂਕਿ ਜਿਹੜਾ ਫ੍ਰੈਂਚ ਦਾ ਡਰਾਅ ਹੈ ਉਹ 379 ਦੇ ਲਾਗੇ ਬੰਨੇ ਵੀ ਗਿਆ ਹੈਗਾ। ਪਰ ਜੇਕਰ ਇਹ ਕੈਟਾਗਰੀ ਬੇਸਡ ਡਰਾਅ ਦੇ ਵਿੱਚ ਇਹਨਾਂ ਦੀ ਕੋਈ ਪੋਸਿਬਿਲਿਟੀ ਨਹੀਂ ਹੈਗੀ, ਇੱਕ ਜਨਰਲ ਡਰਾਅ ਵਾਲੇ ਪਾਸੇ ਨੂੰ ਜਾਣਾ ਹੈ, ਤਾਂ ਭਾਈ ਇਹ ਟੀਆਰਵੀ ਅਪਲਾਈ ਨਾ ਕਰਨ। ਇਹਨਾਂ ਨੂੰ ਆਪਣਾ ਸਟੱਡੀ, ਕਲੋਜ਼ ਵਰਕ ਪਰਮਿਟ ਜਾਂ ਹੋਰ ਕੋਈ ਆਪਸ਼ਨ ਦੇਖਣਾ ਚਾਹੀਦਾ ਹੈ, ਕੋਈ ਵਿਆਹ ਕਰਵਾ ਲਓ ਜਾਂ XYZ ਜਿੰਨੇ ਵੀ ਆਪਸ਼ਨ ਹੁੰਦੇ ਨੇ ਉਹਨਾਂ ਵਾਲੇ ਪਾਸੇ ਨੂੰ ਜਾਣਾ ਚਾਹੀਦਾ ਹੈ। ਇਧਰਲੇ ਪਾਸੇ ਨੂੰ ਤੁਸੀਂ ਨਾ ਜਾਓ, ਇਹ ਸਲਾਹ ਹੈ ਮੇਰੀ। ਹੁਣ ਆ ਜਾਂਦੇ ਸੀ ਐਪਲੀਕੈਂਟ ਵਾਲੇ ਪਾਸੇ ਨੂੰ। ਫਿਰ ਉਹ ਤੋਂ ਬਾਅਦ ਮੈਂ ਤੁਹਾਨੂੰ ਸਾਰਾ ਸਮਝਾਉਂਗਾ ਕਿ ਆਖਿਰ ਕਿੱਦਾਂ, ਮਤਲਬ ਕਿੱਦਾਂ ਕਨਫਿਊਜ਼ਨ ਹੋ ਰਹੀ ਹੈ ਤੇ ਕਿੱਦਾਂ ਇਹਨੂੰ ਲੈਣਾ ਚਾਹੀਦਾ ਐਕਚੁਅਲ ਦੇ ਵਿੱਚ। ਹੁਣ ਸੀ ਐਪਲੀਕੈਂਟ ਹੈ ਜਿਹਨੇ ਕੈਨੇਡਾ ਦੇ ਵਿੱਚ ਇੱਕ ਪ੍ਰਾਈਵੇਟ ਕਾਲਜ ਤੋਂ ਸਟੱਡੀ ਕੀਤੀ, ਹੁਣ ਉਹਨੂੰ ਪੀਜੀਡਬਲਯੂਪੀ ਨਹੀਂ ਮਿਲਿਆ ਤੇ ਨਾ ਹੀ ਉਹਦੇ ਕੋਲ ਕੋਈ ਐਲਐਮਆਈਏ ਹੈਗੀ ਹੈ। ਇਸ ਦਾ ਜ਼ਿਕਰ ਮੈਂ ਖਾਸ ਕਰਕੇ ਇਸ ਕਰਕੇ ਕਰ ਰਿਹਾ, ਕਈ ਜਿਹੜੇ ਇੱਥੋਂ ਮਾਸਟਰਸ ਕਰਕੇ ਜਾਂ ਚੰਗੀ ਸਟੱਡੀ ਕਰਕੇ ਜਾਂ ਜਿਨ੍ਹਾਂ ਦਾ ਸੀਆਰਐਸ ਸਕੋਰ 420 ਦੇ ਆਲੇ ਦੁਆਲੇ ਹੁੰਦਾ ਨਾ, ਕਈ ਏਜੰਟ ਉਹਨਾਂ ਨੂੰ ਕਹਿੰਦੇ ਜੀ ਤੁਸੀਂ ਇੱਧਰ ਨਾ ਜਾਓ ਜੀ, ਉੱਧਰ ਨਾ ਜਾਓ ਜੀ, ਐ ਨਾ ਕਰੋ ਜੀ, ਓਂ ਨਾ ਕਰੋ ਜੀ, ਐਲਐਮਆਈਏ ਨਾ ਲਓ, ਐ ਨਾ ਕਰੋ। ਨਹੀਂ, ਇੱਕ ਪਿਛਲੇ ਹਫਤੇ ਦੀ ਗੱਲ ਹੈ, ਇੱਕ ਬੱਚਾ ਸੀਗਾ, ਲਗਭਗ ਸੇਮ ਮਿਲਦਾ ਜੁਲਦਾ ਇਹਦੇ ਨਾਲ ਸੀਨ ਸੀਗਾ ਸੀ ਐਪਲੀਕੈਂਟ ਦੇ ਨਾਲ। ਉਹਦੀ ਸਟੱਡੀ ਪੂਰੀ ਹੋ ਗਈ ਹੈ, ਹੁਣ ਪੀਜੀਡਬਲਯੂਪੀ ਉੱਥੇ ਹੈ ਨਹੀਂ ਹੈ ਕਿਉਂਕਿ ਉਹ ਪ੍ਰਾਈਵੇਟ ਕਾਲਜ ਸੀਗਾ। ਹੁਣ ਉਹ ਟੈਨਸ਼ਨ ਪਈ ਸੀ ਕਿ ਪੀਜੀਡਬਲਯੂਪੀ ਅਪਲਾਈ ਕਰੀਏ ਜਾਂ ਐਲਐਮਆਈਏ ਅਪਲਾਈ ਕਰੀਏ। ਇਨ ਬਿਟਵੀਨ ਉਹਦੇ ਏਜੰਟ ਨੇ ਕਿਹਾ ਜੀ ਪਹਿਲਾਂ ਤੁਸੀਂ ਟੀਆਰਵੀ ਅਪਲਾਈ ਕਰ ਲਓ। ਮੈਂ ਕਿਹਾ ਇਹ ਕੀ ਲੌਜੀਕ ਹੋਇਆ?
ਹੁਣ ਜੇਕਰ ਇਦਾਂ ਦਾ ਕੋਈ ਬੰਦਾ ਹੈਗਾ ਹੈ ਭਈ, ਉਹ ਸਿੱਧੀ ਜੀ ਗੱਲ ਹੈ, ਜਾਂ ਤਾਂ PGWP, ਜੇਕਰ ਨਹੀਂ ਹੈਗਾ ਤਾਂ ਆਪਣਾ ਕਾਲਜ ਜਿਹੜਾ ਨਵਾਂ ਲਓ, PGWP ਉਦੋਂ ਬਾਅਦ ਸਟੱਡੀ ਤੋਂ ਬਾਅਦ ਲੈ ਲਿਓ, ਜਾਂ ਤੁਸੀਂ LMIA ਦਾ ਆਪਸ਼ਨ ਦੇਖ ਲਓ, ਯਾਨੀ ਕਲੋਜ਼ ਵਰਕ ਪਰਮਿਟ ਦਾ ਆਪਸ਼ਨ ਦੇਖ ਲਓ, ਇਧਰਲੇ ਪਾਸੇ ਨੂੰ ਨਾ ਜਾਓ, ਜਾਂ ਫਿਰ ਜਿਹੜਾ ਵਿਆਹ ਵਿਊ ਦੀ ਜਾਂ ਥਰਡ ਕੋਈ ਜਿਹੜੀ ਜੁਗਾੜ ਵਾਲੀ ਕੋਈ ਟੈਕਨੀਕ ਹੈਗੀ ਹੈ, ਜਾਂ ਤਾਂ ਉਹ ਲਗਾ ਲਓ। ਤੇ ਭਾਵੇਂ ਤੁਹਾਡਾ CR score 420 ਦੇ ਆਲੇ ਦੁਆਲੇ ਆ, ਪਰ ਇਦਾਂ ਦੇ ਕੇਸਸ ਦੇ ਵਾਸਤੇ TRV ਜਿਹੜਾ ਉਹ ਮੇਰੇ ਹਿਸਾਬ ਦੇ ਨਾਲ ਸਹੀ ਨਹੀਂ ਹੈਗਾ ਆਪਸ਼ਨ ਦੇ ਵਿੱਚ, ਬਸ਼ਰਤੇ ਉਹ ਕਿਸੇ ਇਹੋ ਜਿਹੇ ਪ੍ਰੋਵਿੰਸ਼ੀਅਲ ਪ੍ਰੋਗਰਾਮ ਦੇ ਵਿੱਚ ਆ ਜਾਵੇ, ਜਿਸ ਤਰ੍ਹਾਂ ਕਿ RCIP programme ਹੋ ਗਿਆ ਜਾਂ ਕੋਈ ਹੋਰ XYZ option ਹੋ ਗਿਆ, ਜਿਹਦੇ ਵਿੱਚ ਇਹਦਾ ਥੋੜਾ ਬਹੁਤਾ ਕੋਈ ਹਿਸਾਬ ਕਿਤਾਬ ਬਣਦਾ ਹੋਵੇ, ਠੀਕ ਹੈ। ਉਹ ਇੱਕ ਦੋ ਚੀਜ਼ਾਂ ਛੱਡ ਕੇ ਬਾਕੀ ਮੋਸਟਲੀ ਇਸ ਬੰਦੇ ਨੂੰ TRV ਵਾਲੇ ਪਾਸੇ ਨਹੀਂ ਜਾਣਾ ਚਾਹੀਦਾ। ਹੁਣ ਮੰਨ ਲਿਆ ਕਿਸੇ ਬੰਦੇ ਨੇ ਜਨਰਲ ਕਿਸੇ ਦੀ ਵੀਡੀਓ TRV ਤੇ ਵੇਖੀ ਹੋਏਗੀ ਤੇ ਤਿੰਨੇ ਐਪਲੀਕੈਂਟ TRV apply ਕਰਨ ਤੁਰ ਪੈਣਗੇ, ਪਰ ਤਿੰਨਾਂ ਦੀ ਫਾਈਲ ਹਰ ਇੱਕ ਦੀ ਇੰਡੀਵਿਜੂਅਲ ਵੱਖਰੀ ਵੱਖਰੀ ਹੈ। ਸੋ ਤਿੰਨਾਂ ਨੂੰ ਸੋਚ ਸਮਝ ਕੇ ਆਪੋ ਆਪਣੀ ਫਾਈਲ ਦੇ ਹਿਸਾਬ ਨਾਲ ਡਿਸੀਜਨ ਲੈਣਾ ਚਾਹੀਦਾ ਸੀਗਾ, ਪਰ ਜੇ ਤਿੰਨੇ TRV ਵਾਲੇ ਪਾਸੇ ਚੱਲ ਜਾਣਗੇ ਤੇ ਗਲਤ ਹੈ। ਸੋ ਇਸ ਕਰਕੇ ਤੁਸੀਂ ਜਦੋਂ ਵੀ TRV apply ਕਰਨਾ ਹੈ, ਸਭ ਤੋਂ ਪਹਿਲਾਂ ਆਪਣੀ ਫਾਈਲ ਦੀ ਕਾਉਂਸਲਿੰਗ ਕਰਨੀ ਆਪ ਸਿੱਖੋ, ਖੁਦ ਅਸੈਸਮੈਂਟ ਕਰੋ ਯਾਰ ਕਿ ਮੇਰੀ ਫਾਈਲ ਕਿੱਥੇ ਸਟੈਂਡ ਕਰਦੀ ਹੈ। ਜੇਕਰ ਉਹ ਸਹੀ ਹੈ, ਲਓ, ਕਰੋ ਜੋ ਕੁਝ ਕਰਨਾ ਹੈ ਤੁਸੀਂ, ਪਰ ਜੇ ਨਹੀਂ ਤਾਂ ਨਾ ਯਾਰ, ਗਲਤ ਪਾਸੇ ਨਾ ਜਾਓ। ਕਈ ਵਾਰੀ ਆਪਾਂ ਬੜੇ ਕੋਈ ਲੱਭ ਲੈਂਦੇ ਇੱਦਾਂ ਦਾ ਏਜੰਟ ਜਿਹੜਾ ਸਾਡੇ ਨੂੰ ਗਲਤ ਵਾਲੇ ਪਾਸੇ ਆ, ਜਿੱਥੋਂ ਆਪਾਂ ਕਿਤੇ ਇੰਡੀਆ ਦੇ ਵਿੱਚ ਫਾਈਲ ਲਵਾਈ ਹੁੰਦੀ ਹੈ, ਪਤਾ ਲੱਗਾ ਕਿਸੇ ਭੁੱਚੋ ਮੰਡੀ ਦੇ ਕਿਸੇ ਛੋਟੇ ਜਿਹੇ ਕਲਾਇੰਟ ਨੇ ਤੁਹਾਡੀ ਫਾਈਲ ਲਾਈ, ਉਸ ਨੇ ਆਪ ਤੇ ਲਾਈ ਨਹੀਂ, ਉਹਨੇ ਗਾਂਹ ਕਿਸੇ ਤੋਂ ਲਵਾਈ, ਉਹਨੇ ਉਦੋਂ ਗਾਂਹ ਕਿਸੇ ਤੋਂ ਲਵਾਈ। ਤੇ ਸਾਡੇ ਕਈ ਵਾਰੀ ਪਿੰਡ ਵਾਲੇ ਵੀ ਖਾਸ ਕਰਕੇ ਭੋਲੇ ਭਾਲੇ ਹੁੰਦੇ ਆ, ਚੱਲ ਗਏ ਜੀ ਸਾਹਿਬ ਦੱਸੋ ਹੁਣ ਕੀ ਕਰੀਏ। ਉਹਨਾਂ ਨੇ ਕਿਹਾ ਜੀ ਤੁਸੀਂ ਐਦਾਂ ਕਰੋ, ਉਹਨਾਂ ਨੂੰ ਪਤਾ ਅਸੀਂ ਇਹਨੂੰ ਪ੍ਰਾਈਵੇਟ ਕਾਲਜ ਲੈ ਕੇ ਦਿੱਤਾ, TRV apply ਕਰ ਲਓ ਜੀ, ਐਦਾਂ ਕਰ ਲਓ ਜੀ, ਉੱਦਾਂ ਕਰ ਲਓ। ਐਦਾਂ ਨਹੀਂ ਕਰਨਾ ਯਾਰ, ਆਪਣੀ ਫਾਈਲ ਦੀ ਅਸੈਸਮੈਂਟ ਕਰੋ, ਜੋ ਤੁਹਾਡੀ ਫਾਈਲ ਪ੍ਰੋਫਾਈਲ ਦੱਸਣ ਡਈ ਹੈ ਉਹਦੇ ਹਿਸਾਬ ਦੇ ਨਾਲ ਨੈਕਸਟ ਡਿਸੀਜਨ ਲਓ, ਜੇਕਰ ਤੁਸੀਂ ਵਾਕਈ ਕੈਨੇਡਾ ਦੇ ਵਿੱਚ ਆਪਣਾ ਫਿਊਚਰ ਸੇਵ ਕਰਨਾ ਚਾਹੁੰਦੇ ਹੋ। ਉਮੀਦ ਕਰਦਾ ਹਾਂ ਵਲੌਗ ਪਸੰਦ ਆਇਆ ਹੋਗਾ। ਫਿਰ ਵੀ ਕੋਈ ਕਨਫਿਊਜ਼ਨ ਹੈ, WhatsApp ਦਾ ਨੰਬਰ ਦਿੱਤਾ ਹੈ, ਅਪਾਇੰਟਮੈਂਟ ਲੈ ਕੇ ਗੱਲ ਕਰਿਓ, ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਕੇ ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਇੱਕ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਜਿੰਨਾ ਹੋ ਸਕੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।